ਲੈ ਵੀ ਬਾਈ, ਬੱਤੀਆਂ ਹੋ ਗਈਆਂ ਜਮਾ, ਏਅਰਪੋਰਟ ਦੇ ਕੋਲੇ ਪਹੁੰਚ ਗਏ। ਆਹ ਖੜੀਆਂ ਗੱਡੀਆਂ ਕੱਲੀਆਂ ਏਅਰਪੋਰਟ ਵਾਲੀਆਂ ਕਿ ਬਾਈ ਦੂਜੀਆਂ ਵੀ ਐ?
ਵੀ ਦੂਜੀਆਂ ਵੀ ਨੇ।
ਵਿੱਚ ਦਿੱਲੀ ਵਾਲੀਆਂ ਵੀ ਐ, ਬਾਕੀ ਏਅਰਪੋਰਟ ਵਾਲੀਆਂ ਵੀ ਐ। ਐਂ ਪੈਂਦੇ ਆ ਜਾਮ। ਇਹ ਤੋਂ ਪਿੱਛੇ ਤਾਂ ਸਾਨੂੰ ਬਹੁਤ ਘੱਟ ਜਾਮ ਪਿਆ।
ਲੈ ਕੇ ਚੱਲੀਏ ਨਾਲ ਹੈ ਜੀ ਲੱਗਾ ਰਹੂ ਯਾਰ, ਐ ਜਾਣਾ ਚਾਹੀਦਾ ਬੰਦਾ ਇੱਕ ਨਾ ਪੈਸੇ ਪੂਸੇ ਦੇ ਕੇ।
ਰੋਡ ਬਣ ਗਿਆ ਸੀ ਨਵਾਂ, ਉਹ ਤੁਹਾਨੂੰ ਦੇਖੋ ਰੋਡ ਦਿਖਾਇਆ ਸੀ। ਹੂੰ
ਆਪਾਂ 35 ਦੇ 35 ਦੇਖ ਹੀ ਲੈ ਕਿੰਨੇ
ਨਾ ਟਿਕਟ ਦਾ ਕਰਾ ਕੇ ਬੰਦਾ ਉਧਰੋਂ ਉਧਰ ਹੀ ਤਾਂ ਅੱਪ ਹੋ ਸਕਦਾ।
ਨਾ ਨਾ ਵੀ।
ਨਾ ਦੇਖੋ ਭਾਈ ਟ੍ਰੈਫਿਕ ਦਾ ਇਹ ਹੈ ਦਿੱਲੀ।
ਆ ਗਿਆ ਓਏ, ਉਹ ਸੀ ਇੰਡੀਗੋ ਦਾ।
ਉਹ ਉਤਰੀ ਜਾਂਦਾ ਬਾਈ ਜਹਾਜ਼ ਜਮਾਂ ਦੇਖੋ ਕੋਲੋਂ।
ਇਹ ਇੰਡੀਗੋ ਤਾਂ ਆਪਣੀ ਇੰਡੀਆ 'ਚ ਹੀ ਚੱਲਦੀ ਹੈ,
ਆਹ
ਹਾਂ,
ਤਾਂ ਇੰਡੀਆ ਦੀ ਹੈ।
ਇੰਡੀਗੋ ਹੈ।
ਬੰਦੇ ਚੰਗੇ ਆ ਰਹੇ ਤੇ ਮੇਰਾ ਬਟੂਆ ਮੋੜਤਾ ਇਹਨਾਂ ਨੇ।
ਇੰਡੀਗੋ ਵਧੀਆ।
ਤੇ ਇਹ ਸੀਗੀ
ਅੱਛਾ,
ਉੱਤਰ ਬਾਈ।
ਕੁੜੀ ਗੱਲਾਂ ਕਰੀ ਜਾਵੇ, ਐ ਨਾ ਦੱਸੇ ਵੀ ਮੈਂ ਫਾਈਲ ਭੁੱਲ ਗਈ।
ਆਹ ਉਤਰੇ, ਆਹ ਸੀ, ਆਹ ਉਤਰੇ।
ਅੱਛਾ,
ਤੇ ਫੇਰ ਦੱਸਿਆ, ਕਹਿੰਦੀ ਐਂ ਕਰਕੇ ਮੈਂ ਫਾਈਲ।
ਉਹ ਆਉਂਦਾ ਭਾਈ, ਆਹ ਲਾਈਟਾਂ ਜਿਹੀਆਂ ਲੱਗੀਆਂ ਵਾਲਾ ਆ ਗਿਆ ਜਮਾ ਉੱਤੋਂ ਦੀ। ਇਹ ਤਾਂ ਉਤਰੀ ਜਾਂਦਾ।
ਆ ਸਪੈਸ਼ਲ ਜੈਟ ਨੇ ਇਹ ਸਾਰੇ ਇੰਡੀਆ ਵਾਲੇ ਨੇ।
ਆਹ ਆ ਗਿਆ ਬਾਈ ਜੱਟ।
ਆ ਆ ਏਅਰ ਇੰਡੀਆ।
ਆਹ ਏਅਰ ਇੰਡੀਆ ਵਾਲਾ ਹੈ।
ਛੋਟੇ ਛੋਟੇ ਜਿਹੇ।
ਏਅਰ ਇੰਡੀਆ ਵੀ ਬਾਹਰ ਜਾਂਦਾ ਬਈ।
ਹਾਂ ਜਾਂਦਾ, ਪਰ ਬਈ ਇਹ ਵੱਡਾ ਇੰਟਰਨੈਸ਼ਨਲ ਨਹੀਂ ਇਹ ਯਾਰ।
ਹੂੰ।
ਇੰਟਰਨੈਸ਼ਨਲ ਹੈ
ਇੰਡੀਆ ਬਈ ਕਰਾਉਂਦੇ ਨਹੀਂ ਕੋਈ ਯਾਰ, ਇਹ ਤਾਂ ਬਾਲੀਆਂ।
ਇਹ।
ਵੈਸੇ ਤਾਂ ਇੰਟਰਨੈਸ਼ਨਲ ਫਲਾਈਟ ਜਿੰਨੀਆਂ ਵੀ ਆ ਤਿੰਨ ਦੀਆਂ।
ਲੈ ਮਿੱਤਰੋ, ਏਅਰਪੋਰਟ ਦੇ ਵਿੱਚ ਐਂਟਰ ਹੋ ਗਏ ਅਸੀਂ।
ਤਿੰਨ ਤੀ ਹਾਂ, ਇੱਕ ਤੇ ਦੋ ਤਾਂ ਡੋਮੈਸਟਿਕ ਨੇ।
ਆਹ ਦੇਖੋ, ਠੀਕ ਹੈ, ਤੁਹਾਨੂੰ ਸਾਰਾ ਦਿਖਾਉਣੇ ਆ ਏਅਰਪੋਰਟ ਦਿੱਲੀ। ਜਮਾ ਐਂਟਰ ਹੋ ਗਏ।
ਕੈਨੇਡਾ ਤਕੜੀ ਅਮਰੀਕਾ, ਅਮਰੀਕਾ ਤੋਂ ਤਕੜੀ ਕੋਈ ਹੈ ਨਹੀਂ।
ਜਾਮ ਤੇ
ਦੇਖੋ ਬਈ,
ਤੇਰਾ ਭਲਾ ਹੋ ਜੇ ਉਹ।
ਉਰੇ ਹੀ ਆ ਕੇ ਲੱਗਦਾ ਜਾਮ ਹਨਾ।
ਆਪਾਂ ਜਦੋਂ ਉਧਰ
ਬੱਤੀਆਂ ਫੇਰ ਆ ਗਈਆਂ ਜਮਾ ਭਾਈ ਏਅਰਪੋਰਟ ਦੀਆਂ।
8, 8:15 ਵਜੇ ਐਂਟਰ ਹੋ ਜੀ, 8 ਵਜੇ ਬਸ।
ਉਹ
ਲੈ ਬਈ,
ਲਾਲ ਬਟਨ ਨਹੀਂ ਦਬਾਉਣਾ ਕਹਿੰਦੇ।
ਡਬਲੂ ਵਾਲੀ ਉਹ ਕਹਿੰਦਾ ਮੁਸੀਬਤ ਆ ਗਈ।
ਏਅਰਪੋਰਟ ਦੇ ਅੰਦਰ ਆ ਚੁੱਕੇ ਹਾਂ ਅਸੀਂ ਦਿੱਲੀ।
ਕੈਬਨ ਲਾਈਟ ਲਾ
ਕਿਉਂ
ਉਹਦੇ ਚੈਕਿੰਗ ਜੀ ਹੁੰਦੀ ਆ।
ਦੇਖੀ ਨਾ ਡਬਲੂ ਵਾਲੀ ਫਿਲਮ ਯਾਦ ਹੈ?
ਦੇਖੋ ਬਈ ਚੈਕਿੰਗ
ਡਬਲੂ ਭਾਲਦੇ
ਤੇ
ਯਾਰ ਇਹ ਬੜੀ ਰੱਬ ਨੂੰ ਉਹ ਕਹਿੰਦਾ ਮੁਸੀਬਤ ਆ ਗਈ।
ਬਾਈ ਨਾ ਕੀਤੀ ਨਹੀਂ।
ਮਾਹੌਲ ਬਹੁਤ ਸੋਹਣਾ ਬਣਿਆ ਭਾਈ।
ਇਹ ਬਸ ਦੇਖਦੇ ਹੁੰਦੇ ਆ ਵੀ ਕੈਬਨ ਲਾਈਟਾਂ ਹੀ ਆ, ਜਿਵੇਂ ਬੈਠੇ ਆ ਬੰਦੇ ਕਿੰਨੇ ਬੈਠੇ ਆ ਜਾਂ ਕਿਹੇ
ਦੇਖੋ, ਇਹ ਲਾਈਟ ਜੀ ਵੀ ਵਿੱਚ ਲਾਈ ਸੀ ਬਾਈ ਨੇ, ਕਹਿੰਦਾ ਜ਼ਰੂਰੀ ਹੁੰਦੀ ਹੈ ਇਹ,
ਫਾਈਟਰ ਜੱਟ।
ਇਹਦੇ ਬਿਨਾਂ ਵੀ ਕਹਿੰਦਾ ਲੰਘਣ ਨਹੀਂ ਦਿੰਦੇ।
ਓਏ ਫਾਈਟਰ ਜੱਟ ਕਿੰਨਾ ਸੋਹਣਾ ਓਏ।
ਆਹ ਟੰਗਿਆ ਖੜਾ ਜਹਾਜ਼ ਚੱਲ,
ਫਾਈਟਰ ਜੱਟ ਰੈਡੀ।
ਪਤਾ ਨਹੀਂ ਟਰੈਕਟਰ ਜੱਟਾ, ਪਤਾ ਨਹੀਂ ਕਿਹੜਾ ਜੱਟਾ ਭਰਾਵਾ।
ਟਰੈਕਟਰ ਜੱਟ
ਟਰਮੀਨਲ 3 ਆ ਗਿਆ, ਉਹ ਉੱਥੇ ਜਾਏਗਾ।
ਟਰੈਕਟਰ ਜੱਟ।
ਟਰੈਕਟਰ ਜੱਟ ਸੀ ਖੜਾ ਉੱਥੇ, ਕਹਿੰਦਾ ਟੰਗਿਆ।
ਮੈਂ ਬਾਹਲਾ ਜਾਂਦਾ।
ਫੁਹਾਰੇ ਪੈਂਦੇ ਆ।
ਇਹ ਕ੍ਰਾਸ ਕਰਕੇ ਜਾਏਗਾ
ਮੈਂ ਬਾਹਰਲਾ ਮਾਹੌਲ ਤਾਂ ਯਾਰ ਇੱਥੇ ਏਅਰਪੋਰਟ ਤੇ ਹੀ ਬਣਾਇਆ ਪਿਆ।
ਥੋੜੀ।
ਹੂੰ
ਅੰਦਰ ਬਾਹਲਾ ਤਗੜਾ ਹਜੇ ਇਹ।
ਦੇਖ ਲਾ ਤੂੰ, ਉਹ ਸਾਰਾ ਕ੍ਰਾਸ ਕਰਕੇ ਜਾਏਗਾ ਤੂੰ
ਕਿਹੜਾ?
ਕਿਹੜਾ?
ਉਹ ਸਾਰੀ ਬਿਲਡਿੰਗ।
ਹਾਂ, ਵਾਹ, ਫਿਰ
ਇੰਨਾ ਤੁਰੇਗਾ ਯਾਰ।
ਇੱਧਰ ਜਹਾਜ਼ ਖੜਿਆ,
ਉਧਰ ਹੀ ਆ ਜਹਾਜ਼ ਤਾਂ।
ਹਾਂ,
ਅਸੀਂ ਉਤਰੇ ਉੱਥੇ ਸੀਗੇ।
ਇੱਧਰ ਖੜੇ।
ਇੱਧਰ ਖੜੇ ਹੁੰਦੇ ਜਹਾਜ਼।
ਪਤਲਾ ਹੋ ਜਾਏਗਾ ਜੱਟ।
ਹਾਂ, ਇੱਕ ਤਾਹਾਂ ਚੜਾਂਗੇ ਤਾਂ ਪਤਾ ਲੱਗੂਗਾ।
ਇੱਕ ਹਜ਼ਾਰ ਆਥਣ ਹੋ ਗਿਆ, ਨਹੀਂ ਤੁਹਾਨੂੰ ਦਿਨੇ ਦਿਖਾਉਂਦੇ।
ਜਾ ਤਾਂ ਖਾ।
ਉੱਥੇ ਯਾਰ ਉਹ ਜਿੱਥੇ ਹਨਾ, ਉੱਥੇ ਡਿਊਟੀ ਫ੍ਰੀ ਏਰੀਆ ਆ ਜਾਂਦਾ, ਉੱਥੋਂ ਆਪਾਂ ਕੁਝ ਮਰਜ਼ੀ
ਆ ਇੱਧਰ ਆ ਗਿਆ, ਬਾਉਂਡਰੀ ਦੇ ਅੰਦਰ ਜਹਾਜ਼ ਖੜੇ ਨੇ ਸਾਰੇ।
ਹਾਂ ਹਾਂ,
ਖਰੀਦ ਸਕਦੇ ਹਾਂ, ਚਾਹੇ ਦਾਰੂ ਖਰੀਦ ਲਾ, ਕੁਝ ਮਰਜ਼ੀ ਖਰੀਦ।
ਬਹੁਤ ਵੱਡਾ ਉਹ ਹੈ।
ਆ ਇੱਥੋਂ ਦੇਖੂਗਾ ਪੁਲ ਜਦੋਂ ਚੜ ਗਏ ਤਾਂ।
ਉਹਦੇ ਉਹ ਲਿਖੇ ਪਏ ਕਾਰਨਰ ਨੰਬਰ ਡੀ, ਉਹ ਖੜਿਆ ਜਹਾਜ਼, ਉਹ ਖੜਿਆ।
ਜਹਾਜ਼
ਆ ਖੜੇ ਆ ਭਾਈ ਓਏ, ਉਹ ਖੜੇ,
ਉਹ ਇੰਡੀਗੋ ਦਾ ਖੜਾ ਹੋ ਜਾਂਦਾ ਇੰਟਰਨੈਸ਼ਨਲ ਮੋਟਾ ਜਿਹਾ।
ਉਹ ਖੜੇ ਜਹਾਜ਼।
ਆਹ ਛੋਟੇ ਜਾਣਾ, ਉਹ ਇੰਨਾ ਵੱਡਾ ਝੋਟਾ ਦਾ
ਉਹੀ ਲੱਗਦਾ ਛੋਟਾ ਜਿਹਾ, ਕੋਲੇ ਜਾ ਕੇ ਦੇਖੇਗਾ ਫੇਰ ਪਤਾ ਲੱਗੂ।
ਨਾ ਨਾ ਉੱਪਰ ਜੀ ਐਡਾ।
ਆ ਗਈ ਪਾਰਕਿੰਗ 150।
ਦੇਖੋ ਬਾਈ,
ਓਏ,
ਬਾਹਲਾ ਚਿਰ ਖੜਨ ਵੀ ਨੀ ਦਿੰਦੇ ਗੱਡੀਆਂ ਨਾਲ।
ਬਸ ਸਵਾਰੀ ਤਾਰ ਕੇ ਤਾਂ ਕੰਮ ਹੀ ਨਹੀਂ ਫਿਰ ਹੁਣ ਖੜਨਾ।
ਨਾ ਸੀਟ ਵੀ ਲਾ ਹੁਣ।
ਫਿਰ ਆਪਾਂ ਵੀ ਨਾਲ ਹੀ ਚੱਲਾਂਗੇ ਕਿ ਇਹ ਇਕੱਲੀ ਉਤਰੂ?
ਉਰੇ ਉਤਰੇ ਹੋਰ ਹੋਣਾ।
ਨਾ ਪਤਾ ਉਰੇ ਉਤਰ ਜਾਂਗੇ।
ਇੱਥੇ ਜੱਟ ਜੀ।
ਨਾ ਮਖਾ ਆਪਾਂ ਕਿਤੇ ਉਧਰ ਗਾਹਾਂ ਜਾਣਾ ਹੋਵੇ, ਕਿੱਥੋਂ ਕੁ ਤੱਕ ਜਾਵਾਂ ਆਪਾਂ?
ਬਾ ਇੱਥੋਂ ਦਾ।
ਪਤਾ ਬਣ ਜਾਣੀ ਆ।